Chill baby chill, तड़के के 4 बजे चिल चल रहा है।
ਲੱਖੋ, ਉੱਠ, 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 ਉੱਠ। ਆ ਜਾ, ਉੱਠ। ਕੱਲ੍ਹ ਤਾਂ ਕਰਦੀ ਸੀ 4 ਵਜੇ ਠਾ ਦੀਂ, ਐਂ ਕਰਦੀ, ਉੱਠ। ਓਏ ਲੱਖੋ, ਖੜਾ ਹੋ, ਉੱਠ, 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 ਮੂੰਹ ਧੋ। ਚੱਲ, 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 ਖੜਾ ਹੋ, ਖੜਾ, ਖੜਾ, ਖੜਾ ਹੋ, ਖੜਾ। ਉੱਠ, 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 ਉੱਠ। ਓਏ, ਉੱਠ। ਖੜਾ ਹੋ। ਕੱਲ੍ਹ ਸਾਨੂੰ ਉਠਾਈਂ 4 ਵਜੇ। ਗਗਨੇ, ਗਗਨ, ਉੱਠ, ਟਾਈਮ ਦੇਖ। ਉੱਠ। ਲੈ। ਗਗਨੇ, ਗਗਨ, ਖੜੀ ਹੋ। ਉੱਠ। ਉੱਠ, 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 ਕੇਰਾਂ। ਲੈ, ਫੇਰ ਮੂਧੀ ਹੋ ਗਈ, ਚੱਲ ਉੱਠ। ਓ ਬ੍ਰੋ, ਉਧਰ ਮਾਰ ਕੇ ਨਾ, ਉਧਰ।
ਓਹੋ।
ਫਿਰਦੇ ਗੋਹੇ ਦੀਆਂ ਢੇਰੀਆਂ 'ਚ ਵੱਜ ਵੱਜ। ਚੱਕੋ, ਚੱਕੋ ਬੱਠਲ, ਤੂੜੀ ਲਿਆਓ ਦੋ ਦੋ।
ਬਾਂਸਰੀ ਤਾਂ ਗਗਨ ਝੰਡੂ ਕੇ ਕੋਲੋਂ ਮੋੜ ਕੇ ਲਿਆਉਂਦੀ ਹੈਗੀ।
ਓਏ, ਜਿਵੇਂ ਮੋਗਲੀ ਵਾਲੇ ਨਾਟਕ 'ਚ ਭੇੜੀਏ ਜਿਹੇ ਨਹੀਂ ਕਰਦੇ ਸੀ।
ਹਾਂ।
ਇਹ ਬਈ ਬਹੁਤ। ਆ ਕਿਆ ਬਾਬਾ ਪਤਾ ਨਹੀਂ ਬਈ। ਆਹਾ, ਉਰਾਂ ਗਈ, ਉਰਾਂ ਝੋਟੀ।
चिल बेबी चिल, तड़के के 4 बजे चिल चल रहा है।
बस बस, ओ काफी है। गगन कैसा लग रहा है?
बहुत मजा आ रहा है।
गगन की तो भूत नहीं होती।
ਗਗਨ 4-4 ਵਜੇ ਠਾ ਲਿਆ ਹੈ ਗਗਨ।
ਇਹ ਆ ਤਪੱਸਿਆ, ਹਜੇ ਆਪਾਂ ਚਾਹ ਨਹੀਂ ਪੀਤੀ ਬਈ।
ਆਈ ਨੇ ਕਾਲਜੇ ਕਹਿੰਦੇ ਚਲੋ।
ਪਾਣੀ ਦਾ ਗਲਾਸ ਪੀਤਾ ਤੇ ਚੱਲ ਪਏ, ਲੱਗ ਪਏ।
ਪਾਓ ਹੱਥ ਥੋੜੀ ਦੇਰ ਤੱਕ।
ਕੀ ਹੋ ਗਿਆ?
ਇਹਨਾਂ ਨੂੰ ਫੀਡ ਫੂਡ ਕਦੋਂ ਪਾਉਂਗਾ?
ਓ
ਫਿਰ ਪਾਉਂਗਾ।
ਆਉਣੇ ਆਏ।
ਟਾਈਮ ਕੀ ਕੀ ਹੋ ਗਿਆ, ਇੱਥੋਂ ਦੀਂਦਾ ਨਹੀਂ।
ਆਓ ਖੂੰਜੇ ਵਾਲੀਆਂ ਨੇ ਆਹ ਖੜਦਾ
ਕਿੱਥੇ ਆ ਬੋਟੀ? ਬਾਬਾ ਪੜ ਰਿਹਾ ਹੈ।
ਹੈ।
ਸਵੇਰੇ ਸਵੇਰੇ ਨਜ਼ਾਰਾ ਬਹੁਤ ਆਉਂਦਾ।
ਬਾਬਾ ਉੱਠ ਗਿਆ।
ਆ ਇੱਥੇ ਉਹ ਜੀ ਅੱਜ ਰਾਤ ਹੋ ਗਈ, ਸ਼ੌਟ ਪਾਉਣ ਲੱਗ ਗਿਆ ਕਹਿੰਦਾ ਹੋ ਗਈ ਸ਼ੌਕਾਂ।
ਆ ਹੋ ਗਏ ਤੂੰ ਕਿਹੜੀਆਂ ਕਿਹੜੀਆਂ ਰਹਿ ਗਈਆਂ ਗਾਹਾਂ?
ਹਜੇ ਪਾਈਆਂ ਤਾਂ
ਤੂੜੀ ਦੀ ਧਾਂਸ ਜੀ ਚੜ ਗਈ।
ਹੈਲੋ ਗਾਇਸ।
ਹਾਈ ਗਾਇਸ, ਮੇਰਾ ਬਾਈ ਤਾਂ ਸੋਹਣੇ ਵਾਲਾ ਲੱਗੀ ਜਾਂਦਾ ਨਹੀਂ ਅੱਜ।
ਕਿਹੜੀਆਂ?
ਉਹ ਦੋ ਕੱਟੀਆਂ ਜਿਹੜੀਆਂ ਗੱਭਣਾਂ ਨਹੀਂ ਆ।
ਜਿਹੜੀ ਇੱਕ ਮੇਰੇ ਕੋਲ ਆ, ਇੱਕ ਓਕੇ।
ਹਾਂ, ਇੱਕ ਉਹ ਸਾਡੇ ਵਾਲੀ ਵੱਡੀ ਕੱਟੀ ਲੈ। ਇਹ ਉਹ ਜਿਹੜੀ ਕੱਟੀ ਖੂੰਜੇ ਦੀ, ਉਹ ਨੀਰਾ ਚੱਕਾਂਗੇ ਨਾ ਮੂਹਰੋਂ।
ਨੀਰਾ ਚੱਕਾਂਗੇ ਨਾ ਮੂਹਰੋਂ।
ਓਏ ਲਾ ਲਾਂਗੇ ਨਾ।
ਉਹ ਕਹਿੰਦਾ ਨੀਰਾ ਚੱਕਣਾ, ਕਾਲੀ ਕਹਿੰਦਾ।
ਹੈ ਇੱਕ ਤਾਂ ਨਾ ਨੀਰਾ ਵੀ ਲੋਟ ਕਰ ਹੁੰਦੀਆਂ ਐ ਹੋ ਜਾਂਦਾ ਇਹਨਾਂ ਨੂੰ ਤਾਂ ਜਿਵੇਂ ਅਸੀਂ।
ਆਹਾ ਬੋਟੀ। ਹਾਂਜੀ ਗਾਇਸ, ਹੋਰ ਹੁਣ ਅਸੀਂ ਪਾਤਾ ਨੀਰਾ।
ਨੀਰਾ ਪਤਾ ਗਗਨ ਨੇ
ਹਜੇ ਲੋਕ ਉੱਠੇ ਹੋਣਗੇ ਤੇ ਆਪਾਂ ਹੁਣ ਚਾਹ ਪੀਣੇ ਜਾ ਕੇ।
ਚਾਹ ਪੀਤੀ ਨਹੀਂ ਗਈ ਅਜੇ।
ਚਾਹ ਹਲੇ ਕਿੱਥੇ ਪੀਤੀ ਆ ਬਈ, ਤਪੱਸਿਆ ਇਹ।
ਕਾਲਾ ਆਪਾਂ ਨੂੰ ਐਂ ਠਾ ਲਿਆ ਨਾ।
ਅਸੀਂ ਤਾਂ ਆਈ ਆਇਆ ਫਿਰ ਇਹ ਤਪੱਸਿਆ ਬਈ ਇੱਕ ਇਹ ਹੈ ਨਾ। ਸਵੇਰੇ ਹਜੇ ਅਸੀਂ ਕੁਛ ਨਹੀਂ, ਅਸੀਂ ਪਾਣੀ ਦਾ ਗਲਾਸ ਪੀਤਾ।
ਅੱਖਾਂ ਦੇਖੀ ਤੇਰੀਆਂ।
ਨੀਂਦ ਆ ਰਹੀ ਹੈ।
ਚਲ।
ਠਾ ਕੇ ਸਾਨੂੰ ਤੜਕੀ ਤੜਕੀ ਆਪ ਚਾਹ ਪੀਣ ਲੱਗ ਰਹੇ ਆ। ਸਾਨੂੰ ਠਾ ਕੇ ਤੜਕੀ ਤੜਕੀ ਆਪ ਚਾਹ ਪੀਣ ਲੱਗ ਰਹੇ ਆ।
ਮੈਂ ਨੀਰਾ ਪਾਇਆ ਗਾ।
ਤੇ ਅਸੀਂ ਕੀ ਪਾਇਆ?
ਨਾ, ਤੁਸੀਂ ਨਾਲ ਪਾਇਆ। ਪਹਿਲਾਂ ਮੈਂ ਤੁਹਾਡੇ ਅੱਧਾ ਘੰਟਾ ਤੁਹਾਡੇ ਤੇ ਮੱਥਾ ਮਾਰਿਆ ਮਸਾਂ ਠਾਉਣ ਵੇਲੇ।
ਉਹ ਤਾਂ ਫਿਰ ਪ੍ਰੋਸੈਸ ਥੋੜਾ ਜਿਹਾ ਲੰਮਾ ਗਾ ਹੀ ਆ ਫਿਰ।
ਪ੍ਰੋਸੈਸ ਕਿਹੜਾ, ਇੰਨੇ ਚਿਰ ਚ ਤਾਂ ਪਤਾ ਨੀਰੇ ਹੀ ਪਾ ਆਂਦਾ, ਜਿੰਨੇ ਚਿਰ ਚ ਤੁਹਾਨੂੰ ਮਧੋਲ ਮਧੋਲ ਠਾਇਆ ਗਾ।
ਚੱਲ ਕੋਈ ਨੀ।
ਇੱਧਰ ਲਈ ਕਿੰਨੀ ਠੰਡ ਹੈ।
ਹਾਂ।
ਇੱਧਰ ਦੇਖ ਲਓ, ਪਾ ਕੇ ਪਾ ਕੇ ਨੀਰਾ ਪੀ ਕੇ ਬੱਠਲ ਚਾਹ ਦਾ ਦੁਬਾਰੇ ਫੇਰ ਸੌਂ।
ਸੁੱਤੀ ਦੀ ਨੀਰਾ ਪਾ ਕੇ।
ਤੁਸੀਂ ਤਾਂ 4:15 ਵਜੇ ਉੱਠੇ, ਮੈਂ ਤਾਂ ਵੀ 3:45 ਵਜੇ ਉੱਠਿਆ ਸੀਗਾ। ਅੱਧਾ ਘੰਟਾ ਮਗਰੋਂ, ਅੱਧਾ ਘੰਟਾ ਤੁਹਾਨੂੰ ਮਧੋਲਣ ਤੇ ਲੱਗ ਗਿਆ ਮੈਨੂੰ ਮਸਾਂ। ਕੇਰਾਂ ਤਾਂ ਮੈਨੂੰ ਆਏ ਕੇਰਾਂ ਤਾਂ ਮੈਨੂੰ ਆਏ ਲੱਗੇ, ਮੈਂ ਕਿਹਾ ਨੀਰੇ ਹੀ ਪਾ ਦਿੰਨੇ ਹੈਗੇ ਪਰੇ।
ਇਹਨੂੰ ਠਾ ਤਾਂ ਦੇ ਹੁਣ। ਉੱਠ ਨੀ ਕੁੜੀਏ। ਲੈ ਹੁਣ ਤਾਂ ਐ ਹੋ ਗਈ ਜਿਵੇਂ ਬਸ।
ਈ।
ਇਹ ਚਲਾ ਗਿਆ ਤੂੰ।
ਕਿਹੜੀ ਬਣਵਾਉਣੇ ਆ ਯਾਰ, ਜਿਹੜੇ ਦੇ 2-3 ਦਿਨਾਂ ਦਾ ਗੋਹਾ ਪੈ ਜਾਇਆ ਕਰੇ। ਆ ਕੇ ਨਾ ਹਿੱਸਾ ਲਵਾ ਕੇ ਨਾ ਫੁੱਲ ਚੌੜੀ ਉੱਪਰ। ਆ ਤਾਂ 30 ਕਿਲੋ 850, 1600, 2500 ਦਾ ਵੀ ਸੁੱਟਤਾ ਇੰਨੇ ਕੁ ਥਾਂ 'ਚ। ਮਸ਼ੀਨ ਨਾਲ ਬੀਜੀ ਕਾਮਯਾਬ ਆ। ਬਿਰਲੇ ਹੀ ਐਡਾ ਕਿਹੜਾ ਨਿਕਲਣਾ। ਪਤਾ ਨਹੀਂ ਮਾੜਾ ਮੋਟਾ ਖੁਸ਼ਕੀ ਜਿਆਦਾ ਪਾਣੀ ਲੱਗੇ ਤਾਂ ਨਿਕਲੂਗਾ। ਗੁਰ ਲੰਬਾ ਨਹੀਂ ਕਰੀ ਜਾਵੇ ਲੋਕਾਂ ਨੇ।
ਪਾਥੀਆਂ ਹੀ ਪਾਥੀਆਂ।
8 ਦਿਨ ਅਸੀਂ ਕੱਟ ਸਾਨੂੰ ਪਤਾ ਨਹੀਂ ਸੀਗਾ। ਮੈਂ ਹੁਣ ਬੈਠਣ ਲੱਗ ਗਈ ਟਰੈਕਟਰ ਤੇ, ਹੁਣ ਲਵਾ ਕੇ ਲਿਆ, ਮੋਡੀਫਿਕੇਸ਼ਨ ਕਰਾਉਣੀ ਆ।
ਓਏ ਗੁੱਡੀਆਂ ਤੋੜ ਦੂ।
ਤੇ ਲਓ ਜੀ, ਮੈਂ ਲੱਗ ਗਈ ਸੀਗੀ ਇੱਧਰ ਝਾੜੂ ਪੋਚਾ ਕਰਨ ਤੇ ਮੰਮੀ ਹੋਰੀ ਜਾਂਦੇ ਹੁੰਦੇ ਆ ਗੋਹਾ ਪੱਥਣ ਤੇ ਆਪਾਂ ਸਾਰਾ ਫਿਰ ਘਰ ਦਾ ਕੰਮ ਸਮੇਟ ਲਈਦਾ ਆਉਂਦਿਆਂ ਨੂੰ। ਤੇ ਡੈਡੀ ਹੋਰੀ ਲੱਗ ਗਏ ਸੀਗੇ ਉੱਧਰਲੀ ਸਾਈਡ, ਪਸ਼ੂਆਂ ਨੂੰ ਪਾਣੀ ਧਾਣੀ ਪਿਆਉਣ ਲੱਗ ਗਏ ਸੀਗੇ ਤੇ ਮੈਂ ਇੱਧਰੋਂ ਕੰਮ ਫਿਨਿਸ਼ ਕਰਤਾ ਸੀਗਾ ਸਾਰਾ। ਤੇ ਪ੍ਰਭਵੀਰ ਜੀ ਨਾ ਅੱਜ ਆਪਣੇ ਗਏ ਹੋਏ ਨੇਗੇ, ਸੁਬਾਹ ਸੁਬਾਹ ਮੱਝਾਂ ਗਾਵਾਂ ਦੇਖਣ ਚਲਾ ਗਿਆ ਸੀਗਾ ਤੇ ਡੈਡੀ ਤੇ ਲੱਖੋ ਸੀਗੇ, ਉਹ ਲੱਗ ਗਏ ਸੀਗੇ ਪਾਣੀ ਪਿਆਉਣ ਉੱਧਰੋਂ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਇਹ ਹੈਗਾ ਸੀਗਾ ਬਸ ਸਵੇਰ ਸਵੇਰ ਦਾ ਥੋੜ੍ਹੇ ਜਿਹੇ ਟਾਈਮ ਦਾ, 8-9 ਵਜੇ ਤੱਕ ਦਾ ਸੀਗਾ। ਵੈਸੇ ਕੰਮ ਮੋਸਟਲੀ ਫਿਨਿਸ਼ ਹੋ ਹੀ ਜਾਂਦਾ ਹੈਗਾ ਘਰ ਦਾ। ਤੇ ਮਿਲਦੇ ਆਪਾਂ ਨੈਕਸਟ ਵਲੌਗ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।